ਓ ਪਹਿਲਾਂ ਪਾਈਆਂ ਕਿਉਂ ਸੀ ਸਾਡੇ ਨਾਲ ਇਸ਼ਕ ਬਾਤਾਂ, ਪਹਿਲਾਂ ਪਾਈਆਂ ਕਿਉਂ ਸੀ ਸਾਡੇ ਨਾਲ ਇਸ਼ਕ ਬਾਤਾਂ, ਰੋਗ ਹਿਜਰ ਦੇ ਨਾਲ ਜੇ ਸੀ ਰੁੰਨਣਾ ਵੇ। ਸੱਸੀ ਵਿੱਚ ਥਲਾਂ ਦੇ ਮਾਰੇ ਕੂਕਾਂ, ਛੱਡ ਗਿਓ ਸੁੱਤੀ ਨੂੰ ਭੁੰਨਣਾ ਵੇ। ਸੱਸੀ ਵਿੱਚ ਥਲਾਂ ਦੇ ਮਾਰੇ ਕੂਕਾਂ, ਛੱਡ ਗਿਓ ਸੁੱਤੀ ਨੂੰ ਭੁੰਨਣਾ ਵੇ। ਕਰਨ ਵਪਾਰ ਆਇਓ ਸੀ ਵੈਰੀਆ ਵੇ, ਸਾਡਾ ਸਭ ਕੁਝ ਲੁੱਟਿਆ ਤੂੰ ਇੱਥੇ। ਵਿੱਚ ਥਲਾਂ ਦੇ ਫਿਰਦੀ ਭਟਕਦੀ ਮੈਂ, ਦਿਸੇ ਤੇਰਾ ਨਾ ਸਾਨੂੰ ਮੂੰਹ ਇੱਥੇ। ਛੇਤੀ ਬੋਹੜ ਦਿਲਾਂ ਦਿਆ ਰਾਜਿਆ ਵੇ, ਮੱਥਾ ਤੇਰਾ ਸੀ ਬਸ ਚੁੰਮਣਾ ਵੇ। ਸੱਸੀ ਵਿੱਚ ਥਲਾਂ ਦੇ ਮਾਰੇ ਕੂਕਾਂ, ਛੱਡ ਗਿਆ ਸੁੱਤੀ ਨੂੰ ਭੁੰਨਣਾ ਵੇ। ਹਾਏ ਲੱਥੀ ਪੈਰਾਂ ਤੋਂ ਹੱਥਾਂ ਤੋਂ ਨਾ ਸ਼ਗਨਾਂ ਦੀ ਮਹਿੰਦੀ, ਮਲੂਕ ਪੈਰਾਂ ਵਿੱਚ ਪਏ ਛਾਲੇ, ਵਿੱਚ ਥਲਾਂ ਦੇ ਰੁਲਦੀ ਮੈਂ ਫਿਰਦੀ, ਤੇਰੇ ਬਾਝੋਂ ਵੇ ਕੌਣ ਸੰਭਾਲੇ। ਛੇਤੀ ਬੋਹੜ ਫਤਿਹ ਭੰਗ ਚੜ੍ਹੀ ਵਾਲਿਆ, ਛੇਤੀ ਬੋਹੜ ਫਤਿਹ ਭੰਗ ਚੜ੍ਹੀ ਵਾਲਿਆ, ਮੇਰੀ ਰੰਗਲੇ ਪਰਾਂਦੇ ਦਿਆ ਫੁੰਮਣਾ ਵੇ। ਸੱਸੀ ਵਿੱਚ ਥਲਾਂ ਦੇ ਮਾਰੇ ਕੂਕਾਂ, ਮਾਰੇ ਕੂਕਾਂ, ਮਾਰੇ ਕੂਕਾਂ। ਸੱਸੀ ਵਿੱਚ ਥਲਾਂ ਦੇ ਮਾਰੇ ਕੂਕਾਂ, ਛੱਡ ਗਿਆ ਸੁੱਤੀ ਨੂੰ ਭੁੰਨਣਾ ਵੇ।